10 ਗੁਰੂ ਸਾਹਿਬਾਨਾਂ ਦੇ ਸਮੇਂ ਦਿੱਲੀ ਤਖਤ ਤੇ ਕਿਹੜੇ ਹੁਕਮਰਾਨਾਂ ਨੇ ਰਾਜ ਕੀਤਾ? ਗੁਰੂ ਨਾਨਕ ਸਾਹਿਬ ਸਮੇਂ ਦਿੱਲੀ ਤਖਤ ਤੇ ਲੋਧੀਆਂ ਦਾ ਰਾਜ ਸੀ। ਇਹਨਾਂ ਤੋਂ ਬਾਅਦ ਮੁਗਲ ਆਏ, ਬਾਬਰ ਨੇ ਰਾਜ ਕੀਤਾ ਤੇ ਇਸ ਦੇ ਪੁੱਤਰ ਹਮਾਯੂੰ ਨੇ ਰਾਜ ਕੀਤਾ। ਗੁਰੂ ਅੰਗਦ ਸਾਹਿਬ ਸਮੇਂ ਹਮਾਯੂੰ ਨੂੰ ਹਰਾ ਕੇ ਸ਼ੇਰ ਸ਼ਾਹ ਸੂਰੀ ਤਖਤ ਤੇ ਬੈਠਾ। ਇਸ ਤੋਂ ਬਾਅਦ ਇਸ ਦਾ ਪੁੱਤਰ ਜਲਾਲ ਖਾਨ ਨੇ ਰਾਜ ਕੀਤਾ। ਗੁਰੂ ਅਮਰਦਾਸ ਜੀ ਸਮੇਂ ਜਲਾਲ ਖਾਨ ਹੀ ਬਾਦਸ਼ਾਹ ਸੀ। ਇਸ ਤੋਂ ਬਾਅਦ ਰਾਜ ਆਇਆ ਅਕਬਰ ਦਾ। ਗੁਰੂ ਰਾਮਦਾਸ ਜੀ ਸਮੇਂ ਅਕਬਰ ਹੀ ਬਾਦਸ਼ਾਹ ਸੀ। ਗੁਰੂ ਅਰਜਨ ਸਾਹਿਬ ਸਮੇਂ ਅਕਬਰ ਦੇ ਇਸ ਦੇ ਪੁੱਤਰ ਜਹਾਂਗੀਰ ਨੇ ਰਾਜ ਕੀਤਾ। ਜਹਾਂਗੀਰ ਨੇ ਹੀ ਗੁਰੂ ਅਰਜਨ ਸਾਹਿਬ ਜੀ ਨੂੰ ਸ਼ਹੀਦ ਕਰਨ ਦਾ ਹੁਕਮ ਦਿੱਤਾ ਸੀ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਸਮੇਂ ਜਹਾਂਗੀਰ ਹੀ ਬਾਦਸ਼ਾਹ ਸੀ। ਇਸ ਤੋਂ ਬਾਅਦ ਇਸ ਦਾ ਪੁੱਤਰ ਸ਼ਾਹਜਹਾਂ ਤਖਤ ਤੇ ਬੈਠਾ। ਇਸ ਨਾਲ ਹੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਚਾਰ ਜੰਗਾਂ ਲੜੀਆਂ ਤੇ ਜਿੱਤੇ ਸਨ। ਗੁਰੂ ਹਰਰਾਏ ਸਾਹਿਬ ਜੀ ਸਮੇਂ ਸ਼ਾਹਜਹਾਂ ਤੇ ਇਸ ਦਾ ਪੁੱਤਰ ਔਰੰਗਜ਼ੇਬ ਦਿੱਲੀ ਦੇ ਤਖਤ ਤੇ ਬੈਠਾ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਸਮੇਂ ਔਰੰਗਜ਼ੇਬ ਹੀ ਬਾਦਸ਼ਾਹ ਸੀ। ਔਰੰਗਜ਼ੇਬ ਨੇ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕਰਨ ਦਾ ਹੁਕਮ ਦਿੱਤਾ ਸੀ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਮੇਂ ਔਰੰਗਜ਼ੇਬ ਹੀ ਬਾਦਸ਼ਾਹ ਸੀ। ਇਸ ਤੋਂ ਬਾਅਦ ਇਸ ਦਾ ਪੁੱਤਰ ਬਹਾਦਰ ਸ਼ਾਹ ਬਾਦਸ਼ਾਹ ਬਣਿਆ। ਬਹਾਦਰ ਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੀ ਮਦਦ ਨਾਲ ਹੀ ਬਾਦਸ਼ਾਹ ਬਣਿਆ ਸੀ।